ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਜੀ? ਮੈਂ ਤੁਹਾਡਾ ਆਪਣਾ Mintu Mansa ਵਾਲਾ। ਜਿਵੇਂ ਕਿ ਤੁਹਾਨੂੰ ਪਤਾ ਹੈ ਵੀ ਅੱਜ ਦੁਸਹਿਰੇ ਦਾ ਦਿਨ ਹੈ ਤੇ ਆਪਾਂ ਮਾਨਸਾ ਦੁਸਹਿਰਾ ਗਰਾਊਂਡ 'ਚ ਆਏ ਹੋਏ ਸੀਗੇ ਤੇ ਪੂਰੀਆਂ ਫੁੱਲ ਰੌਣਕਾਂ ਲੱਗੀਆਂ ਹੋਈਆਂ ਨੇ। ਤੇ ਇੱਕ ਜਿਹੜੀ ਇੱਕ ਤੁਹਾਡੇ ਨਾਲ ਵਧੀਆ ਮੈਂ ਗੱਲ ਕਰਨਾ ਚਾਹੁੰਦਾ ਗਾ, ਉਹ ਇਹ ਹੈਗੀ ਤੇ ਜਿਹੜੇ ਵਾਤਾਵਰਨ ਨੂੰ ਪ੍ਰੇਮੀ ਪਿਆਰ ਕਰਦੇ ਨੇ, ਫੁੱਲ ਬੂਟਿਆਂ ਨੂੰ, ਸਾਰਿਆਂ ਨੂੰ ਹਨਾ, ਤੇ ਉਹਦੇ ਵਾਸਤੇ ਸਪੈਸ਼ਲ ਸਟਾਲ ਹੈਗੀ। ਦੇਖੋ ਇੱਧਰ ਸਟੈਂਡ ਬਣੇ ਹੋਏ ਨੇ ਸਾਰੇ, ਤੇ ਅੰਦਰ ਹੀ ਦਿਖਾ ਦਿਓ। ਤੇ ਆਹ ਦੇਖੋ ਜੀ, ਅੱਡੋ ਅੱਡ ਰੂਪ ਦੇ ਵੱਖ-ਵੱਖ ਸਾਈਕਲ ਵਗੈਰਾ ਜਾਂ ਕਿਵੇਂ ਜਿਹੜੇ ਆਪਣੇ ਵੀ ਕੋਠੀ 'ਚ ਰੱਖਣਾ ਚਾਹੁੰਦਾ ਕੋਈ ਬੰਦਾ ਹਨਾ, ਕੋਈ ਆਪਣੇ ਦੁਕਾਨ ਦੇ ਅੱਗੇ ਰੱਖਣਾ ਚਾਹੁੰਦਾ ਗਾ, ਉਸ ਵਾਸਤੇ ਬਹੁਤ ਹੀ ਵਧੀਆ ਸਟੈਂਡ ਨੇ। ਆਹ ਦੇਖੋ, ਇਹਨਾਂ ਨੇ ਦਿਖਾਇਆ ਵੀ ਹੋਇਆ, ਰੇਟ ਵੀ ਲਾਏ ਹੋਏ ਨੇ। ਤੇ ਅ, ਪਾਰਥ ਇੰਟਰਪ੍ਰਾਈਜ਼ਸ ਹਨਾ, ਇਹਨਾਂ ਦੀ ਦੁਕਾਨ ਹੈਗੀ ਇੱਥੇ ਦਾਣਾ ਮੰਡੀ ਦੇ ਪਰਲੇ ਪਾਸੇ। ਤੇ ਅੰਦਰ ਹੀ ਸਾਰੇ ਦਿਖਾ ਦਿਓ ਬਾਈ, ਸਾਈਕਲ ਟਾਈਪ ਵੀ ਆ ਉਹ ਸੀਗਾ ਜੀ, ਤੇ ਆਹ ਇਸ ਟਾਈਪ ਹੈ, ਸਾਰੇ ਸ਼ੇਪਾਂ ਦੇ ਅੱਡੋ ਅੱਡ ਬਣੇ ਹੋਏ ਨੇ। ਕੋਈ ਖੂੰਜੇ 'ਚ ਰੱਖਣ ਵਾਸਤੇ ਵੀ ਇੱਧਰ, ਤੇ ਸਾਰੇ ਵਧੀਆ ਨੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਠੀਕ ਹੈ ਜੀ ਦੋਸਤੋ, ਧੰਨਵਾਦ।